ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਕੀਵੀ ਦੀ ਸਮੂਦੀ। ਉਹਦੇ ਲਈ ਆਪਾਂ ਕੀਵੀ ਕੱਟ ਕੇ ਪਹਿਲਾਂ ਹੀ ਰੱਖ ਲਈ ਸੀ ਤੇ ਥੋੜਾ ਜਿਹਾ ਆਪਾਂ ਇਸ ਵਿੱਚ ਬਨਾਨਾ ਐਡ ਕਰਾਂਗੇ, ਕਿਉਂਕਿ ਆਪਾਂ ਕੀ ਸਮੂਦੀ ਮਿਲਕ ਵਾਲੀ ਬਣਾ ਰਹੇ ਹਾਂ। ਜੇਕਰ ਤੁਸੀਂ ਮਿਲਕ ਨੂੰ ਸਕਿੱਪ ਕਰਨਾ ਹੈ ਤਾਂ ਤੁਸੀਂ ਔਰੇਂਜ ਜੂਸ, ਲੈਮਨ ਜੂਸ, ਪੁਦੀਨਾ ਕੁਝ ਵੀ ਪਾ ਸਕਦੇ ਹੋ ਤੇ ਆਈਸ ਕਿਊਬ ਵੀ ਤੁਸੀਂ ਸਕਿੱਪ ਕਰ ਸਕਦੇ ਹੋ, ਜੇ ਪਾਉਣਾ ਚਾਹੁੰਦੇ ਹੋ ਪਾ ਸਕਦੇ। ਥੋੜਾ ਜਿਹਾ ਦੁੱਧ ਐਡ ਕਰਾਂਗੇ। ਮਿਠਾਸ ਲਈ ਤੁਸੀਂ ਸਮੂਦੀ ਵਿੱਚ ਚੀਨੀ, ਸ਼ੱਕਰ, ਸ਼ਹਿਦ ਕਿਸੇ ਵੀ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ, ਪਰ ਮੈਂ ਇੱਥੇ ਰਾਤ ਦੀ ਭਿਉਂ ਕੇ ਰੱਖੀ ਹੋਈ ਸੌਗੀ ਦਾ ਇਸਤੇਮਾਲ ਕਰ ਰਹੀ ਹਾਂ, ਜਿਸ ਨੂੰ ਆਪਾਂ ਕਿਸ਼ਮਿਸ਼ ਵੀ ਕਹਿੰਦੇ ਹਾਂ, ਅਤੇ ਨਾਲ ਹੀ ਕਤੀਰਾ ਗੁੰਦ ਤੇ ਚੀਆ ਸੀਡ ਪਾ ਰਹੀ ਹਾਂ। ਹੁਣ ਆਪਾਂ ਇਸ ਸਭ ਨੂੰ ਮਿਕਸੀ ਜਾਰ ਵਿੱਚ ਗ੍ਰਾਈਂਡ ਕਰ ਲਵਾਂਗੇ ਅਤੇ ਆਪਣੀ ਸਮੂਦੀ ਬਣ ਕੇ ਬਿਲਕੁਲ ਰੈਡੀ ਹੋ ਜਾਵੇਗੀ। ਕੀਵੀ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜੋ ਕਿ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ ਹੈ। ਇਹ ਬਲੱਡ ਸੈੱਲ ਵੀ ਬਣਾਉਂਦਾ ਹੈ, ਸਰੀਰ ਦੀ ਥਕਾਨ ਇਸ ਨਾਲ ਦੂਰ ਰਹਿੰਦੀ ਹੈ। ਪ੍ਰੈਗਨੈਂਟ ਲੇਡੀਜ਼ ਨੂੰ ਵੀ ਇਹ ਖਾਣਾ ਚਾਹੀਦਾ ਹੈ ਤੇ ਇਸ ਨਾਲ ਹਾਰਟ ਵੀ ਸਾਡਾ ਸਟਰੋਂਗ ਹੁੰਦਾ ਹੈ। ਸਮੂਦੀ ਸਾਡੀ ਬਣ ਕੇ ਤਿਆਰ ਹੈ ਤੇ ਇਹ ਡਾਇਬਟੀਜ਼ ਵਾਲੇ ਵੀ ਇਹ ਫਰੂਟ ਨੂੰ ਲੈ ਸਕਦੇ ਨੇ ਤੇ ਇਹ ਸਾਡੇ ਡਾਈਜੈਸ਼ਨ ਸਿਸਟਮ ਨੂੰ ਵੀ ਸਟਰੋਂਗ ਕਰਦਾ ਹੈ। ਕਨਸਟੀਪੇਸ਼ਨ ਇਸ ਨਾਲ ਨਹੀਂ ਹੁੰਦੀ ਤੇ ਸਾਡਾ weight ਵੀ ਲੂਜ਼ ਹੁੰਦਾ ਹੈ। ਸਮੂਦੀ ਨੂੰ ਬਣਾ ਕੇ ਬ੍ਰੇਕਫਾਸਟ ਵਿੱਚ ਲੈਣਾ ਇੱਕ ਹੈਲਦੀ ਆਪਸ਼ਨ ਹੈ। ਇਸ ਨਾਲ ਸਾਨੂੰ ਦੇਰ ਤੱਕ ਭੁੱਖ ਵੀ ਨਹੀਂ ਲੱਗਦੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਹੋਰ ਵੀਡੀਓ ਲਈ ਬੈਲ ਆਈਕਨ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।